ਸਤਿ ਸ਼੍ਰੀ ਅਕਾਲ ਜੀ, ਮੈਂ ਜਸਪ੍ਰੀਤ ਅੱਜ ਤੁਹਾਡਾ ਸਵਾਗਤ ਕਰਦੀ ਹਾਂ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਜੇ ਤੁਹਾਡਾ ਕੁਝ ਬਣਾਉਣ ਨੂੰ ਮਨ ਨਹੀਂ ਕਰਦਾ, ਜਾਂ ਫਿਰ ਤੁਹਾਨੂੰ ਹੈਗੀ ਆ ਜਲਦੀ, ਜਾਂ ਫਿਰ ਕਿਸੇ ਗੈਸਟ ਦੀ ਲਾਸਟ ਮਿੰਟ ਕਾਲ ਆ ਗਈ ਹੈ ਕਿ ਉਹਨੂੰ ਤੁਹਾਡੇ ਘਰੇ ਆਉਣ ਲੱਗੇ ਆ, ਤਾਂ ਫਿਰ ਇਹ ਰੈਸਿਪੀ ਹੈਗੀ ਆ ਤੁਹਾਡੇ ਲਈ। ਤੇ ਅੱਜ ਫਿਰ ਆਪਾਂ ਬਣਾਉਣ ਲੱਗੇ ਹਾਂ ਝਟਪਟ ਤਿਆਰ ਹੋਣ ਵਾਲੀ ਜ਼ੀਰਾ ਆਲੂ ਮਸਾਲਾ ਰੈਸਿਪੀ। ਤੇ ਸਭ ਤੋਂ ਪਹਿਲਾਂ ਆਪਾਂ ਲੈ ਲੈਣੇ ਆਲੂ। ਆਲੂਆਂ ਨੂੰ ਧੋ ਕੇ ਚੰਗੀ ਤਰ੍ਹਾਂ ਫਿਰ ਆਪਾਂ ਉਬਾਲ ਲੈਣਾ ਆ। ਆਪਣੇ ਆਲੂ ਗਏ ਆ ਉਬਲ, ਤੇ ਜਿਹੜੇ ਹੁਣ ਆਲੂ ਉਬਾਲਨੇ ਆ, ਇਹਨਾਂ ਦਾ ਇਹ ਆ ਵੀ ਤੁਸੀਂ ਜਿੱਦਾਂ ਦੀ ਸਬਜ਼ੀ ਖਾਂਦੇ ਆ, ਜਦੋਂ ਤੁਸੀਂ ਬਹੁਤ ਘੁਲੀ ਹੋਈ ਸਬਜ਼ੀ ਖਾਂਦੇ ਆ ਫਿਰ ਤਾਂ ਤੁਸੀਂ ਉਹਨੂੰ ਫੁੱਲ ਬੋਇਲ ਕਰ ਲਿਓ। ਜੇ ਤੁਸੀਂ ਥੋੜ੍ਹੀ ਖੜਮੀ ਸਬਜ਼ੀ ਖਾਂਦੇ ਆ ਤੇ ਫਿਰ ਤੁਸੀਂ ਇਹਨਾਂ ਨੂੰ ਨਾ ਘੱਟ ਬੋਇਲ ਕਰਕੇ, ਜਿੱਦਾਂ 95% ਬੋਇਲ ਕਰ ਲਿਓ, ਤੇ ਇਹਨਾਂ ਨੂੰ ਫਿਰ ਆਪਾਂ ਕੱਟ ਲੈਣਾ ਆ। ਆਲੂ ਆਪਾਂ ਕੱਟ ਲਏ ਆ, ਤੇ ਵੈਸੇ ਉਹਨੂੰ ਕੱਟਣ ਦੀ ਵੀ ਲੋੜ ਨਹੀਂ ਸੀਗੀ। ਤੇ ਹੁਣ ਆਪਾਂ ਪਾਉਣੀ ਆ ਹਰੀ ਮਿਰਚ, ਤੁਸੀਂ ਜਿੰਨੀ ਖਾਂਦੇ ਹੋ ਉਸ ਹਿਸਾਬ ਨਾਲ ਪਾ ਲਿਓ। ਮੈਂ ਪਾਉਣ ਲੱਗੀ ਆ ਦੋ, ਕਿਉਂਕਿ ਥੋੜ੍ਹੇ ਤਿੱਖੇ ਜਿਹੇ ਬਣ ਜਾਊਗੇ। ਜਿਹੜੀ ਮਿਰਚ ਆ ਨਾ, ਉਹਨੂੰ ਬਿਲਕੁਲ ਬਰੀਕ ਕਰ ਲਿਓ, ਇਹ ਮੂੰਹ 'ਚ ਨਹੀਂ ਆਉਣੀ ਚਾਹੀਦੀ ਹੈਗੀ। ਤੇ ਮੂੰਹ 'ਚ ਕਈ ਵਾਰ ਨਾ ਵੱਡੀ ਸਾਰੀ ਮਿਰਚ ਆ ਜਾਂ ਸਾਰਾ ਟੇਸਟ ਖਰਾਬ ਹੋ ਜਾਂਦਾ ਆ। ਇਹ ਜਿਹੜੀ ਸਬਜ਼ੀ ਆ ਨਾ, ਬਹੁਤ ਹੀ ਜਲਦੀ ਤਿਆਰ ਹੋ ਜਾਂਦੀ ਹੈ। ਇਸ ਕਰਕੇ ਜਿਹੜੇ ਵੀ ਤੁਸੀਂ ਮਸਾਲੇ ਪਾਉਣੇ ਆ, ਉਹਨਾਂ ਦੀ ਤਿਆਰੀ ਪਹਿਲਾਂ ਹੀ ਕਰਕੇ ਰੱਖੋ, ਕਿਉਂਕਿ ਇਹ ਮਿੰਟੋ ਮਿੰਟ ਬਣ ਜਾਣੀ ਆ। ਤੇ ਮਸਾਲੇ ਦੇਖ ਲਓ ਮੈਂ ਤੁਹਾਨੂੰ ਕਿਹੜੇ ਪਾਉਣ ਲੱਗੀ ਆ। ਤੇ ਆ ਹੈਗੀ ਆਪਣੀ ਕਸ਼ਮੀਰੀ ਮਿਰਚ, ਤੇ ਆ ਭੁੰਨਿਆ ਹੋਇਆ ਜੀਰਾ ਪਾਊਡਰ, ਆ ਥੋੜ੍ਹਾ ਜਿਹਾ ਕਿਚਨ ਕਿੰਗ ਆ, ਤੇ ਆ ਗਰਮ ਮਸਾਲਾ ਆ, ਆ ਜੀਰਾ ਆ, ਤੇ ਸਵਾਦ ਅਨੁਸਾਰ ਨਮਕ। ਜਿਹੜਾ ਮਸਾਲੇ ਆ, ਇਹਦਾ ਕੋਈ 100% ਰੂਲ ਨਹੀਂ ਹੈਗਾ। ਤੁਹਾਡੇ ਘਰੇ ਜਿਹੜੇ ਵੀ ਮਸਾਲੇ ਪਏ ਆ ਜਾਂ ਜਿਹੜੇ ਤੁਸੀਂ ਖਾਂਦੇ ਆ, ਜਿੰਨੇ ਤੁਸੀਂ ਖਾ ਸਕਦੇ ਆ ਉਸ ਹਿਸਾਬ ਨਾਲ ਪਾ ਲਿਓ, ਪਰ ਲੋੜ ਤੋਂ ਜ਼ਿਆਦਾ ਨਾ ਪਾਇਓ, ਫਿਰ ਨਾ ਕਹਿਓ ਕਿ ਮੇਰੀ ਸਬਜ਼ੀ ਕੌੜੀ ਕਰਾ ਦਿੱਤੀ ਆ। ਤੇ ਜਿਹੜਾ ਗੈਸ ਆਪਾਂ ਮੀਡੀਅਮ ਤੇ ਰੱਖਣਾ ਆ, ਕੜਾਹੀ ਆਪਾਂ ਚੜਾ ਦਿੱਤੀ ਆ, ਤੇ ਕੜਾਹੀ ਆਪਣੀ ਗਰਮ ਵੀ ਹੋ ਗਈ ਆ। ਤੇ ਸਭ ਤੋਂ ਪਹਿਲਾਂ ਆਪਾਂ ਇਹਦੇ 'ਚ ਪਾਉਣਾ ਆ ਜਿਹੜਾ ਵੀ ਆਪਾਂ ਆਇਲ ਆਪਾਂ ਖਾਂਦੇ ਆ, ਤੇ ਅਸੀਂ ਖਾਂਦੇ ਆ ਰਿਫਾਈਨਡ, ਤੇ ਅਸੀਂ ਪਾਉਣ ਲੱਗੇ ਆ ਰਿਫਾਈਨਡ ਆਇਲ। ਤੇ ਤੁਸੀਂ ਜਿਹੜੀ ਆ ਤੁਸੀਂ ਦੇਸੀ ਘਿਓ ਦੇ ਵਿੱਚ ਵੀ ਸਬਜ਼ੀ ਬਣਾ ਸਕਦੇ ਆ, ਪਰ ਅਸੀਂ ਜਿੱਦਾਂ ਇਹਨੂੰ ਪਹਿਲਾਂ ਰਿਫਾਈਨਡ ਆਇਲ 'ਚ ਬਣਾ ਲੈਂਦੇ ਆ, ਬਾਅਦ ਵਿੱਚ ਜਿਵੇਂ ਦੇਸੀ ਘਿਓ ਆਲੂ ਦੇ ਉੱਪਰ ਪਾਇਆ ਜਾਂਦਾ ਹੁੰਦਾ ਨਾ, ਉਹਦੇ ਵਿੱਚ ਜ਼ਿਆਦਾ ਸਵਾਦ ਲੱਗਦੇ ਆ ਤੇ ਫਰੈਸ਼ ਫਰੈਸ਼ ਟੇਸਟ ਆਉਂਦਾ ਆ। ਬਾਕੀ ਉਹ ਤੁਹਾਡੀ ਆਪਣੀ ਆਪਣੀ ਮਰਜ਼ੀ ਆ। ਤੇਲ ਆਪਣਾ ਹੋ ਗਿਆ ਆ ਗਰਮ, ਤੇ ਸਭ ਤੋਂ ਪਹਿਲਾਂ ਜਾਊਗਾ ਇਹਦੇ ਵਿੱਚ ਜੀਰਾ, ਕਿਉਂਕਿ ਕੜਾਹੀ ਆਪਣੀ ਗਰਮ ਸੀਗੀ। ਜੀਰਾ ਪਾਉਂਦੇ ਸਾਰ ਹੀ ਨਾਲ ਦੇ ਨਾਲ ਹੀ ਦੇਖ ਲਓ ਵੀ ਇਹਨੇ ਆਪਣਾ ਡਾਂਸ ਸ਼ੁਰੂ, ਤੇ ਨਾਲ ਦੇ ਨਾਲ ਹੀ ਆਪਾਂ ਪਾ ਲੈਣੇ ਆਪਣੇ ਸਾਰੇ ਮਸਾਲੇ।
ਤੇ ਇਹਨੂੰ ਇੱਕ ਅੱਧਾ ਕੁ ਮਿੰਟ ਹੀ ਆਪਾਂ ਜਿਹੜਾ ਪਕਾਉਣਾ ਹੈ, ਕਿਉਂਕਿ ਆਪਾਂ ਇਹਨੂੰ ਕਾਲੇ ਨਹੀਂ ਕਰਨਾ ਹੈਗਾ। ਤੇ ਨਾਲ ਦੀ ਨਾਲ ਹੀ ਆਪਾਂ ਪਾ ਦੇਣੇ ਆ ਆਲੂ। ਤੇ ਹੁਣ ਉਹਨੂੰ ਚੰਗੀ ਤਰ੍ਹਾਂ ਲੈਣਾ ਆਪਾਂ ਹਿਲਾ। ਤੇ ਮੈਨੂੰ ਹਲਦੀ ਭੁੱਲ ਗਈ ਸੀਗੀ, ਤੇ ਮੈਂ ਬਿਲਕੁਲ ਨਾ ਥੋੜਾ ਜਿਹਾ ਤੇਲ ਪਾ ਕੇ ਨਾ ਵਿੱਚ 2-3 ਬੂੰਦਾਂ ਕੀ ਤੇਲ ਦੀਆਂ ਪਾਉਣੀਆਂ ਨੇ, ਤੇ ਆਪਾਂ ਇਹਨੂੰ ਵਿੱਚ ਇਦਾਂ ਪਾ ਕੇ ਹਲਦੀ ਵਿੱਚ ਹੀ ਭੁੰਨ ਦੇਣੀ ਹੈ, ਕਿਉਂਕਿ ਨਹੀਂ ਤਾਂ ਇਹਦਾ ਕੱਚਾ ਟੇਸਟ ਆਊਗਾ। ਤੇ ਹੁਣ ਇਹ ਇੰਨੇ ਕੋਲ 'ਚ ਭੁੱਜ ਜੂਗੀ, ਨਾਲੇ ਉੱਦਾਂ ਵੀ ਨਾ ਜਿਹੜੀ ਹਲਦੀ ਹੈ ਜਲਦੀ ਕਾਲੀ ਹੋ ਜਾਂਦੀ ਆ, ਇਸ ਕਰਕੇ ਇਹਨੂੰ ਸੇਕ ਘੱਟ ਲੱਗੇ ਤਾਂ ਵਧੀਆ ਰਹਿੰਦਾ ਹੈ। ਤੇ ਹੁਣ ਜਿਹੜਾ ਵੀ ਆਪਣਾ ਮਸਾਲਾ ਆ ਉਹਦੇ ਵਿੱਚ ਬਸ ਆਲੂਆਂ ਨੂੰ ਚੰਗੀ ਤਰ੍ਹਾਂ ਲਪੇਟ ਲਓ, ਤੇ ਹਰੇਕ ਆਲੂ ਦੇ ਵਿੱਚ, ਹਰੇਕ ਪੀਸ ਦੇ ਵਿੱਚ ਚੰਗਾ ਫਲੇਵਰ ਜਾਣਾ ਚਾਹੀਦਾ ਹੈ। ਤੇ ਆਪਾਂ ਆਪਣੀ ਹਰੀ ਮਿਰਚ ਵੀ ਪਾ ਦਿੱਤੀ ਆ। ਜਿਹੜੇ ਆਲੂ ਆ ਇਹ ਕੜਾਹੀ ਦੇ ਤਲੇ ਨੂੰ ਚਿਪਕਦੇ ਰਹਿੰਦੇ ਆ, ਇਸ ਕਰਕੇ ਆਪਾਂ ਆਂਚ ਵੀ ਸਲੋ ਰੱਖਣੀ ਆ ਤੇ ਇਹਨਾਂ ਨੂੰ ਚੰਗੀ ਤਰ੍ਹਾਂ ਹਿਲਾਉਂਦੇ ਰਹਿਣਾ ਆ। ਤੇ ਜਿਹੜੇ ਆ 5 ਮਿੰਟ ਤੋਂ ਵੀ ਘੱਟ ਸਮੇਂ ਦੇ ਵਿੱਚ ਜਿਹੜੀ ਆਪਣੀ ਆ ਸਬਜ਼ੀ ਤਿਆਰ ਹੋ ਜਾਂਦੀ ਆ। ਤੇ ਸਬਜ਼ੀ ਆਪਣੀ ਹੋ ਗਈ ਆ ਤਿਆਰ, ਆਲੂ ਜੀਰਾ ਮਸਾਲਾ। ਤੇ ਹੁਣ ਮੈਂ ਤੁਹਾਨੂੰ ਦੱਸਦੀ ਹਾਂ ਜਿਹੜੀ ਇਹ ਸਬਜ਼ੀ ਆਪਾਂ ਕਿਵੇਂ ਖਾਣੀ ਆ ਤੇ ਇਹਦਾ ਆਪਾਂ ਪੂਰਾ ਕਿੱਦਾਂ ਆਨੰਦ ਲੈ ਸਕਦੇ ਹਾਂ। ਤੇ ਹੁਣ ਪਾਓ ਇਹਦੇ ਵਿੱਚ ਦੇਸੀ ਘਿਓ, ਇਹ ਤੁਸੀਂ ਜਿੰਨਾ ਖਾਂਦੇ ਹੋ ਉਸ ਹਿਸਾਬ ਨਾਲ ਪਾਓ, ਤੇ ਫਿਰ ਦੇਖਿਓ ਆਪਣੀ ਸਬਜ਼ੀ ਕਿੰਨੀ ਵਧੀਆ ਸਵਾਦ ਬਣੂਗੀ। ਤੇ ਪਲੇਟ ਆਪਣੀ ਤਿਆਰ ਆ, ਤੇ ਮੈਂ ਨਾਲ ਲਿਆ ਆ ਦਹੀਂ ਤੇ ਘਰੇ ਬਣਾਈ ਸੀ ਪੁਦੀਨੇ ਧਨੀਏ ਦੀ ਚਟਨੀ, ਤੇ ਆਪਾਂ ਨਾਲ ਪਰੌਂਠੇ ਖਾ ਰਹੇ ਆ। ਬਾਕੀ ਤੁਸੀਂ ਰੋਟੀ ਨਾਲ ਵੀ ਖਾ ਸਕਦੇ ਆ, ਪਰ ਪਰੌਂਠਿਆਂ ਨਾਲ ਜਿਹੜਾ ਆ ਇਹਦਾ ਸਵਾਦ ਹੋਰ ਵੀ ਜ਼ਿਆਦਾ ਆਊਗਾ। ਤੁਸੀਂ ਅਚਾਰ ਵੀ ਲੈ ਸਕਦੇ ਆ, ਕਈ ਜਣੇ ਅੰਬ ਦੇ ਅਚਾਰ ਨਾਲ ਖਾਣਾ ਪਸੰਦ ਕਰਦੇ ਆ, ਪਰ ਮੈਂ ਚਟਨੀ ਦੀ ਸ਼ੌਕੀਨ ਆ। ਆਪਣੇ ਮੂੰਹ ਦੇ ਹਿਸਾਬ ਨਾਲ ਲਓ ਬੁਰਕੀ, ਥੋੜੀ ਜਿਹੀ ਚਟਨੀ ਤੇ ਫਿਰ ਸਬਜ਼ੀ ਭਰ ਕੇ। ਤੇ ਥੋੜਾ ਜਿਹਾ ਦਹੀਂ। ਨਜ਼ਾਰਾ ਹੀ ਆ ਗਿਆ। ਇਦਾਂ ਦੀ ਝਟਪਟ ਤਿਆਰ ਹੋਣ ਵਾਲੀ ਸਬਜ਼ੀ ਤੁਸੀਂ ਵੀ ਬਣਾਓ ਤੇ ਖਾਓ, ਤੇ ਫਿਰ ਤੋਂ ਤੁਹਾਨੂੰ ਮਿਲਦੇ ਹਾਂ ਨਵੀਂ ਵੀਡੀਓ ਦੇ ਵਿੱਚ। ਤਦ ਤੱਕ ਸਤਿ ਸ਼੍ਰੀ ਅਕਾਲ। ਤੇ ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ।